ਨਾਲ ਦਾ। ਬੱਦਲ ਗਰਜਨ ਉੜਦੀ ਜ਼ੁਲਮ ਹਵਾਈ ਏ, ਕੌਣ ਜਾਣੇ ਕਦ ਟੁੱਟਦਾ ਕਹਿਰ ਇਲਾਹੀ ਏ। ਇਸ ਤਰ੍ਹਾਂ ਦੀ ਕਵੀਸ਼ਰੀ ਸੀ ਇੱਕ, ਮੇਰੇ ਪੂਰੀ ਇਸ ਟਾਈਮ ਯਾਦ ਨਹੀਂ। ਤੇ ਕਿਉਂਕਿ ਜਿਵੇਂ ਆਮ ਇੱਕ ਨਵੇਂ ਮੁੰਡੇ ਦੀ ਸ਼ੁਰੂਆਤ ਹੁੰਦੀ ਹੈ ਕਵਿਤਾ।
ਇਹ ਕਿ ਤੁਹਾਨੂੰ ਇਹ ਜੋ ਸਾਹਿਤਕ ਚੇਟਕ ਹੈ, ਇਹ ਕਿਸ ਤਰ੍ਹਾਂ ਲੱਗੀ ਤੇ ਤੁਹਾਡੀ ਪਹਿਲੀ ਜਿਹੜੀ ਰਚਨਾ ਗੀ ਉਹ ਕਿਹੜੀ ਹੈਗੀ ਤੇ ਤੁਸੀਂ ਕਿਹਨਾਂ ਕਿਹਨਾਂ ਅਖਬਾਰਾਂ ਮੈਗਜ਼ੀਨਾਂ ਦੇ ਵਿੱਚ ਛਪੇ ਪਹਿਲੀ ਪਹਿਲੀ ਵਾਰ, ਸਾਡੇ ਦਰਸ਼ਕਾਂ ਨਾਲ ਉਹ ਸਾਂਝ ਪਾਓ ਜੀ।
ਕਹਿੰਦੇ ਜੀ, ਜੋ ਸਾਹਿਤਕ ਚੇਟਕ ਲੱਗਣੀ ਆ, ਉਹ ਮੈਂ ਸਮਝਦਾ ਕਿ ਦੋ ਤਿੰਨ ਕਾਰਕ ਨੇ ਜਿਹੜੇ ਕੰਮ ਕਰ ਰਹੇ ਹੁੰਦੇ ਆ। ਪਹਿਲਾ ਕਾਰਕ ਹੁੰਦਾ ਕਿ ਸਾਡੇ ਘਰ ਦਾ ਵਾਤਾਵਰਨ, ਸਾਡਾ ਪਰਿਵਾਰਕ ਪਿਛੋਕੜ। ਦੂਸਰਾ ਹੁੰਦਾ ਕਿ ਸਾਨੂੰ ਅਧਿਆਪਕ ਕਿਸ ਤਰ੍ਹਾਂ ਮਿਲਦੇ ਆ ਸਕੂਲ ਵਿੱਚ, ਔਰ ਤੀਸਰਾ ਹੁੰਦਾ ਸਾਡੀ ਜ਼ਿੰਦਗੀ ਦੀਆਂ ਪ੍ਰਸਥਿਤੀਆਂ ਜੋ ਅਸੀਂ ਅੱਗੇ ਜਾ ਕੇ ਵਿਚਰਦੇ ਹਾਂ।
ਹਾਂਜੀ, ਠੀਕ ਹੈ।
ਮੈਨੂੰ ਯਾਦ ਆ ਕਿ ਮੈਂ ਇੱਕ ਪਿੱਛੇ ਜਿਹੇ ਇੱਕ ਇੰਟਰਵਿਊ 'ਚ ਕਿਹਾ ਸੀ ਕਿ ਮੈਂ ਸੱਤਵੀਂ ਅੱਠਵੀਂ 'ਚ ਪੜ੍ਹਦਾ ਹੋਊਂਗਾ, ਸਾਡੇ ਘਰ ਦੀ ਅਲਮਾਰੀ 'ਚ ਦੋ ਕਿਤਾਬਾਂ ਪਈਆਂ ਹੁੰਦੀਆਂ ਸੀ। ਤੁਹਾਡੇ ਵਿੱਚੋਂ ਵੀ ਕੁਝ ਦੋਸਤਾਂ ਨੇ ਪੜ੍ਹੀਆਂ ਹੋਣਗੀਆਂ। ਇੱਕ ਸੀ ਉਨੀਂਦਾ ਵਰਤਮਾਨ ਔਰ ਇੱਕ ਸੀ ਮੈਂ ਜੋ ਬੀਤ ਗਿਆ, ਡਾਕਟਰ ਹਰਭਜਨ ਸਿੰਘ ਦੀ ਔਰ ਮੰਡ ਤੀਕ।
ਜੀ।
ਖੰਡ ਤੋਂ ਅਖੰਡ ਤੀਕ, ਬਿੰਦੂ ਤੋਂ ਬ੍ਰਹਿਮੰਡ ਤੀਕ, ਖੰਡ ਤੋਂ ਅਖੰਡ ਤੀਕ, ਬਿੰਦੂ ਤੋਂ ਬ੍ਰਹਿਮੰਡ ਤੀਕ, ਤੈਨੂੰ ਪਾਉਣ ਲਈ ਤੈਅ ਕੀਤਾ ਇੰਨਾ ਕੁ ਸਫ਼ਰ।
ਜੀ।
ਕੋਈ ਆਦਿ ਨਹੀਂ, ਕੋਈ ਅੰਤ ਨਹੀਂ, ਕੋਈ ਆਦਿ ਨਹੀਂ, ਕੋਈ ਅੰਤ ਨਹੀਂ, ਹਾਲੇ ਤੀਕ ਤੈਨੂੰ ਪਰ ਵੇਖਿਆ ਵੀ ਨਹੀਂ।
ਜੀ।
ਪੌਣ ਦੇ ਪਰਾਂ ਤੇ, ਚੰਨ ਦੀ ਚਾਨਣੀ 'ਚ, ਤਾਰਿਆਂ ਦੀ ਲੋ 'ਚ, ਪਤਾ ਨਹੀਂ ਤੂੰ ਕਿੱਥੇ ਮਿਲਣਾ।
ਜੀ।
ਪੌਣ ਦੇ ਪਰਾਂ ਤੇ, ਚੰਨ ਦੀ ਚਾਨਣੀ 'ਚ, ਤਾਰਿਆਂ ਦੀ ਲੋ 'ਚ, ਪਤਾ ਨਹੀਂ ਤੂੰ ਕਿੱਥੇ ਮਿਲਣਾ, ਪਰ ਫੇਰ ਵੀ ਤੇਰਾ ਤੇ ਮੇਰਾ ਰਿਸ਼ਤਾ ਬਹੁਤ ਗੂੜ੍ਹਾ, ਬਹੁਤ ਵਿਸ਼ਾਲ, ਖੰਡ ਤੋਂ ਅਖੰਡ ਤੀਕ, ਬਿੰਦੂ ਤੋਂ ਬ੍ਰਹਿਮੰਡ ਤੀਕ। ਔਰ ਇਹ ਮੇਰੀ ਕਵਿਤਾ ਛਪੀ ਸੀ ਦੋ ਹਜ਼ਾਰ ਤਿੰਨ ਵਿੱਚ ਪਹਿਲੀ ਵਾਰੀ ਨਵਾਂ ਜ਼ਮਾਨਾ 'ਚ। ਬਹੁਤ ਸਾਰੇ ਦੋਸਤ ਜਾਣਦੇ ਕਿ ਨਵਾਂ ਜ਼ਮਾਨਾ ਛਪਣਾ ਆਪਣੇ ਆਪ ਲਈ ਇੱਕ ਵੱਡੀ ਪ੍ਰਾਪਤੀ ਸੀ।
ਜੀ ਜੀ।
ਜਿਹੜਾ ਨਵਾਂ ਜ਼ਮਾਨਾ ਛਪ ਗਿਆ, ਅਸੀਂ ਸਮਝਦੇ ਸੀ ਕਿ ਉਹ ਪ੍ਰਵਾਨ ਹੋ ਗਿਆ ਸ਼ਾਇਦ, ਉਹ ਵੱਡਾ ਮੁਕਾਮ ਸੀ ਸਾਹਿਤ ਦੇ ਖੇਤਰ 'ਚ ਨਵਾਂ ਜ਼ਮਾਨਾ। ਸ਼ਬਦ ਮੱਥਿਆਂ 'ਚ ਭਵਿੱਖ ਤੇ ਹੋਣੀਆਂ ਦੀ ਨਿਸ਼ਾਨਦੇਹੀ ਕਰਦੇ।
ਜੀ।
ਸ਼ਬਦ ਮੱਥਿਆਂ 'ਚ ਭਵਿੱਖ ਤੇ ਹੋਣੀਆਂ ਦੀ ਨਿਸ਼ਾਨਦੇਹੀ ਕਰਦੇ, ਸ਼ਬਦ ਰੂਹਾਂ ਤੋਂ ਰੂਹਾਂ ਤੱਕ ਦਾ ਸਫ਼ਰ ਤੈਅ ਕਰਦੇ।
ਵਾਹ ਜੀ।
ਤੁਸੀਂ ਵੇਖਿਓ ਕਿ ਸ਼ਬਦ ਨੂੰ ਕਿੱਥੇ ਕਿੱਥੇ ਇਸਤੇਮਾਲ, ਸ਼ਬਦ ਸਾਡੇ ਤਾਂ ਪਸਾਰ।
ਪ੍ਰੋਗਰਾਮ ਦੇ ਮੁੱਖ ਮਹਿਮਾਨ ਡਾਕਟਰ ਮਨਜੀਤ ਭੱਲਾ ਜੀ, ਵੀਰ ਕੁਲਵਿੰਦਰ ਵਿਰਕ ਜੀ ਔਰ ਕਲਮਾਂ ਦੇ ਰੰਗ ਸਾਹਿਤ ਸਭਾ ਰਜਿਸਟਰਡ ਫਰੀਦਕੋਟ ਦੇ ਸਮੂਹ ਅਹੁਦੇਦਾਰ ਸਾਹਿਬਾਨ ਤੇ ਬਹੁਤ ਹੀ ਸਤਿਕਾਰਤ ਸ਼ਖਸੀਅਤਾਂ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਕਲਮਾਂ ਦੇ ਰੰਗ ਸਾਹਿਤ ਸਭਾ ਫਰੀਦਕੋਟ ਦੇ ਦੀ ਸਮੁੱਚੀ ਟੀਮ ਨੂੰ ਮਾਂ ਬੋਲੀ ਪੰਜਾਬੀ ਨੂੰ ਪ੍ਰਫੁੱਲਤ ਤੇ ਉਤਸ਼ਾਹਿਤ ਕਰਨ ਦਾ ਜੋ ਉਪਰਾਲਾ ਉੱਦਮ ਕੀਤਾ ਹੈ, ਇਸ ਲਈ ਉਹ ਵਧਾਈ ਦੇ ਪਾਤਰ ਨੇ, ਸ਼ਾਬਾਸ਼ ਦੇ ਪਾਤਰ ਨੇ, ਸ਼ਾਬਾਸ਼ ਦੇ ਹੱਕਦਾਰ ਨੇ।
ਝੂਠਿਆ ਵੇ ਕਾਵਾਂ ਨਾ, ਝੂਠਿਆ ਵੇ ਕਾਵਾਂ ਨਾ ਬਨੇਰੇ ਸਾਡੇ ਬੋਲ ਵੇ, ਜਿਵੇਂ ਤੂੰ ਹੈ ਝੂਠਾ ਉਵੇਂ ਝੂਠਾ ਸਾਡਾ ਢੋਲ ਵੇ। ਝੂਠਿਆ ਵੇ ਕਾਵਾਂ ਨਾ ਬਨੇਰੇ ਸਾਡੇ ਬੋਲ ਵੇ, ਜਿਵੇਂ ਤੂੰ ਹੈ ਝੂਠਾ ਉਵੇਂ ਝੂਠਾ ਸਾਡਾ ਢੋਲ ਵੇ। ਪਾਵੰਦੇ ਸੀ ਲੋਕ ਜਦ, ਪਾਵੰਦੇ ਸੀ ਲੋਕ ਜਦ ਕੁੱਟ ਕੁੱਟ ਚੂਰੀਆਂ, ਹੁੰਦੀਆਂ ਸੀ ਮਨ ਦੀਆਂ ਮੁਰਾਦਾਂ ਸਭੇ ਪੂਰੀਆਂ।
ਤਾਂ ਹੁਣ ਅਸੀਂ ਫਿਰ ਤੋਂ ਕਵੀ ਦਰਬਾਰ ਲਵਾਵਾਂਗੇ, ਕਿਉਂਕਿ ਸਾਡੇ ਵਿੱਚ ਬਹੁਤ ਸਾਰੇ ਹੋਰ ਕਵੀ ਆਏ ਹੋਏ ਨੇ। ਹੁਣ ਉਹਨਾਂ ਵਿੱਚੋਂ ਹੁਣ ਮੈਂ ਜਸਮਨ ਸਿੰਘ ਜੀ ਨੂੰ ਸਟੇਜ ਤੇ ਸੱਦਾ ਦੇਵਾਂਗੀ ਕਿ ਉਹ ਆ ਕੇ ਸਾਡੇ ਨਾਲ ਦੋ ਬੋਲ ਸਾਂਝੇ ਕਰਨ।
ਬੈਠੇ ਕੁਝ ਤੇਰਿਆਂ ਦੀ ਗੱਲ ਕਰੀਂ, ਤੇਰੇ ਵਿੱਚ ਬੈਠੇ ਕੁਝ ਮੇਰਿਆਂ ਦੀ ਗੱਲ ਕਰੀਂ। ਮੇਰੇ ਵਿੱਚ ਬੈਠੇ ਕੁਝ ਤੇਰਿਆਂ ਦੀ ਗੱਲ ਕਰੀਂ, ਤੇਰੇ ਵਿੱਚ ਬੈਠੇ ਕੁਝ ਮੇਰਿਆਂ ਦੀ ਗੱਲ ਕਰੀਂ। ਕਿ ਨੈਣ ਵਾਂਗ ਜ਼ੁਲਫਾਂ ਦੇ ਜਾਲ 'ਚ ਫਸਾਈ ਨਾ, ਨੈਣ ਵਾਂਗ ਜ਼ੁਲਫਾਂ ਦੇ ਜਾਲ 'ਚ ਫਸਾਈ ਨਾ, ਨੈਣ ਵਾਂਗ ਜ਼ੁਲਫਾਂ ਦੇ ਜਾਲ 'ਚ ਫਸਾਈ ਨਾ, ਮੇਰੇ ਕੋਲੇ ਬਹਿਣਾ ਤੇ ਚੁਫੇਰਿਆਂ ਦੀ ਗੱਲ ਕਰੀਂ। ਨੈਣ ਵਾਂਗ ਜ਼ੁਲਫਾਂ ਦੇ ਜਾਲ 'ਚ ਫਸਾਈ ਨਾ, ਮੇਰੇ ਕੋਲੇ ਬਹਿਣਾ ਤੇ ਚੁਫੇਰਿਆਂ ਦੀ ਗੱਲ ਕਰੀਂ।
ਪਾਣੀ ਫਰੀਦਕੋਟ ਚੰਗਾ ਨਹੀਂ ਹੈਗਾ ਤੇ ਬਾਹਰੋਂ ਨਹਿਰਾਂ ਤੋਂ ਢੋਣਾ ਪੈਂਦਾ ਕਿ ਪਾਣੀ ਘਰ ਦਾ ਭਰਨਾ ਪੈਂਦਾ, ਝਾੜੂ ਪੋਚਾ ਵੀ ਕਰਨਾ ਪੈਂਦਾ। ਪਾਣੀ ਘਰ ਦਾ ਭਰਨਾ ਪੈਂਦਾ, ਝਾੜੂ ਪੋਚਾ ਵੀ ਕਰਨਾ ਪੈਂਦਾ, ਕਿ ਬੋਲ ਨਾ ਸਹੁਰੇ ਘਰ ਨੂੰ ਮਾੜਾ, ਘਰ ਵਾਲੀ ਤੋਂ ਡਰਨਾ ਪੈਂਦਾ।
ਲੈ ਕੇ ਉਹਦਾ ਆਸਰਾ ਤੇ ਭੱਠ ਵਿੱਚ ਬਹਿ ਗਿਆ। ਬਿਧੀ ਚੰਦ ਪੱਟੀਓਂ ਦੁਸ਼ਾਲੇ ਆ ਕੇ ਲੈ ਗਿਆ, ਉਹ ਬਿਧੀ ਚੰਦ ਪੱਟੀਓਂ ਦੁਸ਼ਾਲੇ ਆ ਕੇ ਲੈ ਗਿਆ। ਛੇਵੇਂ ਗੁਰਾਂ ਕੋਲ ਸ਼ਰਧਾਲੂ ਆ ਕੇ ਰੋਏ ਨੇ, ਪੱਟੀ ਦੇ ਪਠਾਨਾਂ ਨੇ ਦੁਸ਼ਾਲੇ ਸਾਥੋਂ ਖੋਏ ਨੇ।
ਇੰਦਰ ਵਿਰਕ ਨੂੰ, ਜਿਨ੍ਹਾਂ ਦਾ ਰੂਬਰੂ ਹੋਇਆ। ਸੋ ਬਹੁਤ ਬਹੁਤ ਮੁਬਾਰਕਾਂ। ਕਿ ਰਚਨਾ ਹੈ ਕਿ ਬੀਤ ਗਿਆ ਏ ਵੇਲਾ ਅਸਲੀ ਚੀਜ਼ਾਂ ਦਾ, ਅਸਲੀ ਨਾਲੋਂ ਪਹਿਲਾਂ ਨਕਲ ਤਿਆਰ ਮਿਲੇ, ਤੇ ਲੋਕ ਵੀ ਅਕਸਰ ਉਹੀ ਵਸਤੂ ਲੈਂਦੇ ਨੇ, ਲੋਕ ਵੀ ਅਕਸਰ ਉਹੀ ਵਸਤੂ ਲੈਂਦੇ ਨੇ ਜਿਹੜੀ ਵਸਤੂ ਸਸਤੀ ਵਿੱਚ ਬਾਜ਼ਾਰ ਮਿਲੇ। ਸ਼ੇਅਰ ਦੇਖਣਾ ਕਿ ਪਿਆਰ ਮੁਹੱਬਤ ਬਸ ਵੀ ਲੋਕ ਵਿਖਾਵਾ ਹੈ, ਪਿਆਰ ਮੁਹੱਬਤ ਵੀ ਬਸ ਲੋਕ ਵਿਖਾਵਾ ਹੈ, ਬੰਦਿਆਂ ਨਾਲੋਂ ਪੈਸੇ ਨੂੰ ਵੱਧ ਪਿਆਰ ਮਿਲੇ, ਕਿ ਧਰਮ ਸਿਖਾਉਂਦਾ ਹੈ ਕਿ ਵੱਡੀ ਮਾਨਵਤਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ ਸਰਬਜੀਤ ਕੌਰ ਤੇ ਮੈਂ ਜੀ ਫਿਰੋਜ਼ਪੁਰ ਤੋਂ ਬਿਲੋਂਗ ਕਰਦੀ ਹਾਂ, ਸ਼ਾਇਦ ਤੁਹਾਨੂੰ ਪਤਾ ਹੀ ਹੋਏ। ਮੈਂ ਦੱਸਾਂ ਤੈਨੂੰ ਦਰ ਵੇ, ਮੇਰਾ ਸਾਹਮਣੇ ਗਲੀ ਦੇ ਵਿੱਚ ਘਰ ਵੇ, ਉੱਚਾ ਚੁਬਾਰਾ ਪਿੱਪਲ ਨਿਸ਼ਾਨੀ, ਉੱਚਾ ਚੁਬਾਰਾ ਪਿੱਪਲ ਨਿਸ਼ਾਨੀ। ਤੁਸੀਂ ਸਾਡੇ ਵਿਹੜੇ ਆਏ ਹੋ, ਤੁਹਾਡੀ ਸਾਰਿਆਂ ਦੀ ਬੜੀ ਮਿਹਰਬਾਨੀ, ਤੁਹਾਡੀ ਸਾਰਿਆਂ ਦੀ ਬੜੀ ਮਿਹਰਬਾਨੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸਪੈਸ਼ਲ ਟਾਈਮ ਕੱਢ ਕੇ ਸਾਡੇ ਲਈ ਆਉਣ ਵਾਸਤੇ। ਤੇ ਮੈਂ ਇੱਕ ਨਿਮਾਣੀ ਜਿਹੀ ਕੁੜੀ, ਇਹ ਇਹ ਸਟੇਜ ਪਰਫੋਰਮੈਂਸ ਮੇਰੀ ਫਸਟ ਪਰਫੋਰਮੈਂਸ ਆ ਤੇ ਮੈਨੂੰ ਨਹੀਂ ਪਤਾ ਕਿ ਕਿੱਦਾਂ ਡੀਲ ਕਰੀਦਾ ਨਾ ਸਾਰੇ ਵੱਡਿਆਂ ਨੂੰ। ਤੁਹਾਡਾ ਸਾਰਿਆਂ ਦਾ ਸਪੈਸ਼ਲੀ thanks ਕਿ ਤੁਸੀਂ ਆਪਦਾ ਟਾਈਮ ਕੱਢ ਕੇ ਆਏ ਹੋ ਤੇ ਪਲੀਜ਼ ਸਾਰੇ ਜਣੇ ਮੇਰਾ ਗਾਣਾ ਜ਼ਰੂਰ ਸੁਣਿਓ ਤੇ ਤੁਹਾਡੇ ਪਿਆਰ ਤੇ ਸਪੋਰਟ ਦੀ ਲੋੜ ਮੈਨੂੰ ਹਮੇਸ਼ਾ ਹੀ ਰਹੂਗੀ। ਹਾਂਜੀ, ਤੇ ਮੈਂ ਤੁਹਾਨੂੰ ਆਪਣੇ ਗਾਣੇ ਦੇ ਦੋ ਬੋਲ ਸੁਣਾਵਾਂਗੀ। ਹੂੰ ਮਾਣ ਮਾਪੇ ਕਰਦੇ ਆ ਨਖਰੋ ਜੱਟੀ ਦਾ, ਹੋ ਝੱਲ ਨਖਰਾ ਨਹੀਂ ਹੁੰਦਾ ਵੇ ਮਜਾਜਾਂ ਦੀ ਪੱਟੀ ਦਾ। ਹੋ ਮਾਣ ਮਾਪੇ ਕਰਦੇ ਆ ਨਖਰੋ ਜੱਟੀ ਦਾ, ਝੱਲ ਨਖਰਾ ਨਹੀਂ ਹੁੰਦਾ ਵੇ ਮਜਾਜਾਂ ਦੀ ਪੱਟੀ ਦਾ। ਹੋ ਮੇਰੇ ਦਾਦਾ ਜੀ ਨੂੰ ਚੋਟੀ ਦਾ ਸ਼ਿਕਾਰੀ ਆਖਦੇ, ਦਾਦਾ ਜੀ ਨੂੰ ਚੋਟੀ ਦਾ ਸ਼ਿਕਾਰੀ ਆਖਦੇ, ਸਮੇਂ ਪਹਿਲਿਆਂ ਚ ਅੱਤ ਕਰਵਾਈ ਹੋਈ ਆ। ਹੋ ਤੇਰੇ ਜਿਹੇ ਛਲਾਰੂਆਂ ਨੂੰ ਟਿੱਚ ਜਾਣਦੀ ਵੇ, ਮੈਂ ਦਾਦੇ ਵਾਲੀ ਰਫਲ ਚਲਾਈ ਹੋਈ ਆ। ਹੋ ਤੇਰੇ ਜਿਹੇ ਛਲਾਰੂਆਂ ਨੂੰ ਟਿੱਚ ਜਾਣਦੀ ਵੇ, ਮੈਂ ਦਾਦੇ ਵਾਲੀ ਰਫਲ ਚਲਾਈ ਹੋਈ ਆ। Thank you so much ਜੀ।
ਕੌਣ ਸੁਣਦਾ ਤਾਰਿਆਂ ਦੀ ਦਾਸਤਾਂ ਤੇਰੇ ਬਗੈਰ? ਕੌਣ ਸੁਣਦਾ ਤਾਰਿਆਂ ਦੀ ਦਾਸਤਾਂ ਤੇਰੇ ਬਗੈਰ? ਕੌਣ ਸਮਝੇ ਬੇਜ਼ੁਬਾਨਾਂ ਦੀ ਜ਼ੁਬਾਨ ਤੇਰੇ ਬਗੈਰ?
ਮੇਰੇ ਕੋਲ ਤਾਂ ਹੁਣ ਤੱਕ ਦੀ ਬਸ ਇਹੋ ਇੱਕ ਕਮਾਈ ਹੈ। ਮੇਰੇ ਕੋਲ ਤਾਂ ਹੁਣ ਤੱਕ ਦੀ ਬਸ ਇਹੋ ਇੱਕ ਕਮਾਈ ਹੈ, ਦਿਲ ਤੋਂ ਉਹਦੇ ਹੋ ਕੇ ਵੀ ਪਰ ਪੱਲੇ ਬੇਵਫਾਈ ਹੈ। ਤੇ ਸ਼ਾਇਰ ਹੋਣ ਤੇ ਬਣਨ ਦੇ ਵਿੱਚ ਫਰਕ ਬੜਾ ਹੈ ਦੋਸਤੋ, ਸ਼ਾਇਰ ਹੋਣ ਤੇ ਬਣਨ ਦੇ ਵਿੱਚ ਫਰਕ ਬੜਾ ਹੈ ਦੋਸਤੋ। ਇੱਕ ਨੇ ਕਵਿਤਾ ਜੋੜੀ ਹੈ, ਇੱਕ ਨੂੰ ਕਵਿਤਾ ਆਈ ਹੈ। ਸ਼ੁਕਰੀਆ।
ਇਹਨਾਂ ਦਾ ਸਵਾਗਤ ਕਰਦੇ ਹਾਂ, ਜੀ ਆਇਆਂ ਕਹਿੰਦੇ ਨੂੰ, ਬਹੁਤ ਬਹੁਤ ਸ਼ੁਕਰੀਆ ਜੀ।
ਕਾਹਤੋਂ ਬਾਲੀ ਜਾਵੇਂ ਅੜੀਏ ਦੀਪ ਬਨੇਰੇ ਤੇ, ਥੋੜ੍ਹਾ ਬਹੁਤਾ ਕਰ ਲੈ ਅੜੀਏ ਤਰਸ ਹਨੇਰੇ ਤੇ। ਤੈਨੂੰ ਤੱਕ ਕੇ ਚੰਨ ਬੱਦਲਾਂ ਓਹਲੇ ਜਾ ਬੈਠਾ, ਤੈਨੂੰ ਤੱਕ ਕੇ ਚੰਨ ਬੱਦਲਾਂ ਓਹਲੇ ਜਾ ਬੈਠਾ। ਸ਼ਮਾ ਸਮਝ ਨਾ ਮਿਟ ਜਾਵੇ ਪਰਵਾਨਾ ਤੇਰੇ ਤੇ, ਸ਼ਮਾ ਸਮਝ ਨਾ ਮਿਟ ਜਾਵੇ ਪਰਵਾਨਾ ਤੇਰੇ ਤੇ। ਵੇਖੀਂ ਕਿਧਰੇ ਡੰਗ ਨਾ ਜਾਵਣ ਜਾਂਦੇ ਰਾਹੀ ਨੂੰ, ਵੇਖੇ ਵੇਖੀਂ ਕਿਧਰੇ ਡੰਗ ਨਾ ਜਾਵਣ ਜਾਂਦੇ ਰਾਹੀ ਨੂੰ।
ਜ਼ੁਲਫਾਂ ਦੇ ਜੋ ਨਾਗ ਬਣਾਏ ਗੋਰੇ ਚਿਹਰੇ ਤੇ, ਜ਼ੁਲਫਾਂ ਦੇ ਜੋ ਨਾਗ ਬਣਾਏ ਗੋਰੇ ਚਿਹਰੇ ਤੇ, ਛੱਡ ਕੇ ਤਖਤ ਹਜ਼ਾਰਾ ਰਾਂਝਾ ਨਾ ਕੋਈ ਆ ਜਾਵੇ, ਛੱਡ ਕੇ ਤਖਤ ਹਜ਼ਾਰਾ ਰਾਂਝਾ ਨਾ ਕੋਈ ਆ ਜਾਵੇ, ਲੱਖਾਂ ਸੈਦੇ ਰੱਖੀ ਫਿਰਦੇ ਅੱਖਾਂ ਤੇਰੇ ਤੇ।
ਉੱਠਦੀ ਹੈ ਜਦੋਂ ਕਦੀ ਕਿਸੇ ਸ਼ਬਾਬ ਤੇ ਉਂਗਲ, ਉਂਗਲ ਦਰਅਸਲ 'ਚ ਉਹ ਹੁੰਦੀ, ਉਂਗਲ ਦਰਅਸਲ 'ਚ ਉਹ ਹੁੰਦੀ ਕਿਸੇ ਜਨਾਬ ਤੇ ਉਂਗਲ, ਉਂਗਲ ਦਰਅਸਲ 'ਚ ਉਹ ਹੁੰਦੀ ਕਿਸੇ ਜਨਾਬ ਤੇ ਉਂਗਲ। ਲੁੱਟਾਂ ਤੋਂ ਹੋ ਕੇ, ਲੁੱਟਾਂ ਤੋਂ ਹੋ ਕੇ ਇਹ ਮਹਿਲਾਂ ਨੂੰ ਜਾਂਦੀ ਹੈ, ਲੁੱਟਾਂ ਤੋਂ ਹੋ ਕੇ ਇਹ ਮਹਿਲਾਂ ਨੂੰ ਜਾਂਦੀ ਹੈ, ਲੈ ਦੇ ਕੇ ਜੇ ਕਦੀ ਉੱਠਦੀ, ਲੈ ਦੇ ਕੇ ਜੇ ਕਦੀ ਉੱਠਦੀ ਹਿਸਾਬ ਤੇ ਉਂਗਲ।
ਕਿ ਕਹਿੰਨੀ ਏ ਤਾਂ ਮਰ ਜਾਂਦੇ ਹਾਂ, ਕਹਿੰਨੀ ਏ ਤਾਂ ਮਰ ਜਾਂਦੇ ਹਾਂ, ਤੈਨੂੰ ਸੌਖਾ ਕਰ ਜਾਂਦੇ ਹਾਂ। ਕਹਿੰਨੀ ਏ ਤਾਂ ਮਰ ਜਾਂਦੇ ਹਾਂ, ਤੈਨੂੰ ਸੌਖਾ ਕਰ ਜਾਂਦੇ ਹਾਂ। ਔਰ ਨਾਮ ਇਸ਼ਕ ਦਾ ਸੁਣ ਕੇ ਹੁਣ ਤਾਂ, ਨਾਮ ਇਸ਼ਕ ਦਾ ਸੁਣ ਕੇ ਹੁਣ ਤਾਂ ਕਸਮ ਖੁਦਾ ਦੀ ਡਰ ਜਾਂਦੇ ਹਾਂ। ਸ਼ੁਕਰੀਆ ਜੀ। ਕਿ ਨਾਮ ਇਸ਼ਕ ਦਾ ਸੁਣ ਕੇ ਹੁਣ ਤਾਂ ਕਸਮ ਖੁਦਾ ਦੀ ਡਰ ਜਾਂਦੇ ਹਾਂ। ਔਰ ਮੌਸਮ ਨਹੀਂ ਬਰਸਾਤ ਦਾ ਹੁੰਦਾ, ਮੌਸਮ ਨਹੀਂ ਬਰਸਾਤ ਦਾ ਹੁੰਦਾ, ਫਿਰ ਵੀ ਨੈਣੋਂ ਵਰ ਜਾਂਦੇ ਹਾਂ। ਔਰ ਅੰਦਰ ਭਾਂਬੜ ਮੱਚਦੇ ਪਏ ਨੇ, ਅੰਦਰ ਭਾਂਬੜ ਮੱਚਦੇ ਪਏ ਨੇ, ਦੇਖ ਕੇ ਤੈਨੂੰ ਠਰ ਜਾਂਦੇ ਹਾਂ। ਅੰਦਰ ਭਾਂਬੜ ਮੱਚਦੇ ਪਏ ਨੇ, ਦੇਖ ਕੇ ਤੈਨੂੰ ਠਰ ਜਾਂਦੇ ਹਾਂ। ਔਰ ਮੈਖਾਨਾ ਫਿਰ ਲੱਭਣਾ ਪੈਂਦਾ, ਮੈਖਾਨਾ ਫਿਰ ਲੱਭਣਾ ਪੈਂਦਾ, ਜਦ ਵੀ ਗਲ ਤੱਕ ਭਰ ਜਾਂਦੇ ਹਾਂ। ਮੈਖਾਨਾ ਫਿਰ ਲੱਭਣਾ ਪੈਂਦਾ, ਜਦ ਵੀ ਗਲ ਤੱਕ ਭਰ ਜਾਂਦੇ ਹਾਂ। ਔਰ ਅੱਜ ਵੀ ਤੇਰੀਆਂ ਖੈਰਾਂ ਮੰਗਦੇ, ਅੱਜ ਵੀ ਤੇਰੀਆਂ ਖੈਰਾਂ ਮੰਗਦੇ, ਰੱਬ ਦੇ ਜਦ ਵੀ ਦਰ ਜਾਂਦੇ ਹਾਂ। ਔਰ ਤੇਰਾ ਵਿਛੋੜਾ ਜਰਨਾ ਔਖਾ, ਤੇਰਾ ਵਿਛੋੜਾ ਜਰਨਾ ਔਖਾ, ਉਂਝ ਬੜਾ ਕੁਝ ਜਰ ਜਾਂਦੇ ਹਾਂ। ਸ਼ੁਕਰੀਆ ਜੀ। ਕਿ ਤੇਰਾ ਵਿਛੋੜਾ ਜਰਨਾ ਔਖਾ, ਉਂਝ ਬੜਾ ਕੁਝ ਜਰ ਜਾਂਦੇ ਹਾਂ। ਔਰ ਚੱਲ ਜੇ ਪਾਸਾ ਵੱਟ ਲਿਆ ਫਿਰ, ਚੱਲ ਜੇ ਪਾਸਾ ਵੱਟ ਲਿਆ ਫਿਰ, ਆਪੋ ਆਪਣੇ ਘਰ ਜਾਂਦੇ ਹਾਂ। ਔਰ ਲਾਸਟ ਵਾਲਾ ਸ਼ੇਰ ਹੈ ਜੀ ਕਿ ਜੱਸ ਨੂੰ ਸ਼ਾਇਰ ਬਣਾ ਕੇ ਤੁਰ ਗਈ, ਜੱਸ ਨੂੰ ਸ਼ਾਇਰ ਬਣਾ ਕੇ ਤੁਰ ਗਈ, ਜਿੱਤ ਕੇ ਵੀ ਸਭ ਹਾਰ ਜਾਂਦੇ ਹਾਂ, ਕਹਿੰਨੀ ਏ ਤਾਂ ਮਰ ਜਾਂਦੇ ਹਾਂ। ਔਰ ਇੱਕ ਛੋਟੀ ਜੀ ਇੱਕ ਕਵਿਤਾ ਜੀ ਲਘੂ ਕਿ ਕਿਸ ਦੀ ਮਜ਼ਾਲ ਸੀ ਕਿ ਮੈਨੂੰ ਕੱਢਦਾ ਤੇਰੀ ਮਹਿਫਲ ਚੋਂ, ਕਿਸ ਦੀ ਮਜਾਲ ਸੀ ਕਿ ਮੈਨੂੰ ਕੱਢਦਾ ਤੇਰੀ ਮਹਿਫਲ ਚੋਂ, ਉਹ ਤਾਂ ਮੈਂ ਹੀ ਗੌਰ ਨਾਲ ਦੇਖਿਆ, ਇਸ਼ਾਰਾ ਤੇਰਾ ਹੀ ਸੀ। ਸ਼ੁਕਰੀਆ ਜੀ।
ਇਹ ਹੁਨਰ, ਇਹ ਸਾਦਗੀ, ਆਪਣੇਪਨ ਦੀ ਮੂਰਤ ਨਹੀਂ ਦੇਖੀ। ਕਿਰਦਾਰ ਤਾਂ ਬਹੁਤ ਦੇਖੇ ਨੇ ਜ਼ਮਾਨੇ ਵਿੱਚ, ਪਰ ਜਸਕਰਨ ਸਰ ਵਰਗੀ ਸ਼ਖਸੀਅਤ ਨਹੀਂ ਦੇਖੀ, ਪਰ ਜਸਕਰਨ ਸਰ ਵਰਗੀ ਸ਼ਖਸੀਅਤ ਨਹੀਂ ਦੇਖੀ। So I would like to call Jaskaran sir on the stage ਤਾਂ ਕਿ ਆਪਣੇ ਨਾਲ ਉਹ ਪਿਆਰ ਭਰੇ ਬੋਲ ਸਾਂਝੇ ਕਰਨ। ਜਸਕਰਨ ਸਰ।
ਮਾਣ ਮਾਪੇ ਕਰਦੇ ਆ ਨਖਰੋ ਜੱਟੀ ਦਾ, ਹੋ ਝੱਲ ਨਖਰਾ ਨੀ ਹੁੰਦਾ ਵੇ ਮਜਾਜਾਂ ਦੀ ਪੱਟੀ ਦਾ। ਹੋ ਮਾਣ ਮਾਪੇ ਕਰਦੇ ਆ ਨਖਰੋ ਜੱਟੀ ਦਾ, ਝੱਲ ਨਖਰਾ ਨੀ ਹੁੰਦਾ ਵੇ ਮਜਾਜਾਂ ਦੀ ਪੱਟੀ ਦਾ। ਹੋ ਮੇਰੇ ਦਾਦਾ ਜੀ ਨੂੰ ਚੋਟੀ ਦਾ ਸ਼ਿਕਾਰੀ ਆਖਦੇ, ਦਾਦਾ ਜੀ ਨੂੰ ਚੋਟੀ ਦਾ ਸ਼ਿਕਾਰੀ ਆਖਦੇ, ਸਮੇਂ ਪਹਿਲਿਆਂ 'ਚ ਅੱਤ ਕਰਵਾਈ ਹੋਈ ਆ। ਹੋ ਤੇਰੇ ਜਿਹੇ ਛਲਾਰੂਆਂ ਨੂੰ ਟਿੱਚ ਜਾਣਦੀ ਵੇ ਮੈਂ ਦਾਦੇ ਵਾਲੀ ਰਫਲ ਚਲਾਈ ਹੋਈ ਆ। ਹੋ ਤੇਰੇ ਜਿਹੇ ਛਲਾਰੂਆਂ ਨੂੰ ਟਿੱਚ ਜਾਣਦੀ ਵੇ ਮੈਂ ਦਾਦੇ ਵਾਲੀ ਰਫਲ ਚਲਾਈ ਹੋਈ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ ਸਰਬਜੀਤ ਕੌਰ ਤੇ ਮੈਂ ਜੀ ਫਿਰੋਜ਼ਪੁਰ ਤੋਂ ਬਿਲੋਂਗ ਕਰਦੀ ਹਾਂ, ਸ਼ਾਇਦ ਤੁਹਾਨੂੰ ਪਤਾ ਹੀ ਹੋਏ। ਮੈਂ ਦੱਸਾਂ ਤੈਨੂੰ ਦਰ ਵੇ, ਮੇਰਾ ਸਾਹਮਣੇ ਗਲੀ ਦੇ ਵਿੱਚ ਘਰ ਵੇ, ਉੱਚਾ ਚੁਬਾਰਾ ਪਿੱਪਲ ਨਿਸ਼ਾਨੀ, ਉੱਚਾ ਚੁਬਾਰਾ ਪਿੱਪਲ ਨਿਸ਼ਾਨੀ। ਤੁਸੀਂ ਸਾਡੇ ਵਿਹੜੇ ਆਏ ਹੋ, ਤੁਹਾਡੀ ਸਾਰਿਆਂ ਦੀ ਬੜੀ ਮਿਹਰਬਾਨੀ, ਤੁਹਾਡੀ ਸਾਰਿਆਂ ਦੀ ਬੜੀ ਮਿਹਰਬਾਨੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸਪੈਸ਼ਲ ਟਾਈਮ ਕੱਢ ਕੇ ਸਾਡੇ ਲਈ ਆਉਣ ਵਾਸਤੇ। ਤੇ ਮੈਂ ਇੱਕ ਨਿਮਾਣੀ ਜਿਹੀ ਕੁੜੀ, ਇਹ ਇਹ ਸਟੇਜ ਪਰਫੋਰਮੈਂਸ ਮੇਰੀ ਫਸਟ ਪਰਫੋਰਮੈਂਸ ਆ ਤੇ ਮੈਨੂੰ ਨਹੀਂ ਪਤਾ ਕਿ ਕਿੱਦਾਂ ਡੀਲ ਕਰੀਦਾ ਨਾ ਸਾਰੇ ਵੱਡਿਆਂ ਨੂੰ। ਤੁਹਾਡਾ ਸਾਰਿਆਂ ਦਾ ਸਪੈਸ਼ਲੀ thanks ਕਿ ਤੁਸੀਂ ਆਪਦਾ ਟਾਈਮ ਕੱਢ ਕੇ ਆਏ ਹੋ ਤੇ ਪਲੀਜ਼ ਸਾਰੇ ਜਣੇ ਮੇਰਾ ਗਾਣਾ ਜ਼ਰੂਰ ਸੁਣਿਓ ਤੇ ਤੁਹਾਡੇ ਪਿਆਰ ਤੇ ਸਪੋਰਟ ਦੀ ਲੋੜ ਮੈਨੂੰ ਹਮੇਸ਼ਾ ਹੀ ਰਹੂਗੀ। ਹਾਂਜੀ, ਤੇ ਮੈਂ ਤੁਹਾਨੂੰ ਆਪਣੇ ਗਾਣੇ ਦੇ ਦੋ ਬੋਲ ਸੁਣਾਵਾਂਗੀ।
ਦੋਸਤੋ, ਇਸ ਬੱਚੀ ਨੂੰ ਤੁਸੀਂ ਇੰਸਟਾਗ੍ਰਾਮ, ਫੇਸਬੁੱਕ ਤੇ YouTube ਤੇ ਦੇਖਦੇ ਹੋ।
YouTube।
ਅੱਜ ਕਲਮਾਂ ਦੇ ਰੰਗ ਪ੍ਰੋਗਰਾਮ ਦੇ ਵਿੱਚ ਇਹਨਾਂ ਆਪਣਾ ਇੱਕ ਗੀਤ ਰਿਲੀਜ਼ ਕਰਨ ਵਾਸਤੇ ਆਏ ਸੀ, ਤੋਂ ਅਸੀਂ ਕਿਹਾ ਵੀ ਚਲੋ ਦ- ਫਰੀਦ Khabran Faridkot Dian ਦੇ ਦਰਸ਼ਕਾਂ ਦੇ ਰੂਬਰੂ ਕਰੀਏ।
ਹਾਂਜੀ,
ਸਭ ਤੋਂ ਪਹਿਲਾਂ ਪੁੱਛਦੇ ਹਾਂ ਬੱਚੀ ਦਾ ਨਾਂ ਕੀ, ਤੁਹਾਡਾ ਨਾਮ ਕੀ ਹੈ ਜੀ?
ਸਰਬਜੀਤ ਕੌਰ ਜੀ,
ਸਰਬਜੀਤ ਕੌਰ। ਤੇ ਕਿੱਥੇ ਦੇ ਰਹਿਣ ਵਾਲੇ ਹੋ?
ਫਿਰੋਜ਼ਪੁਰ ਤੋਂ ਬਿਲੋਂਗ ਕਰਦੀ ਹਾਂ ਜੀ ਮੈਂ।
ਫਿਰੋਜ਼ਪੁਰ ਦੇ ਨਾਲ ਪਿੰਡ ਇਹਨਾਂ ਦਾ, ਇਹ ਉੱਥੋਂ ਬਿਲੋਂਗ ਕਰਦੇ ਨੇ।
ਹਾਂਜੀ,
ਤੇ ਤੁਹਾਨੂੰ ਸਭ ਤੋਂ ਪਹਿਲੀ ਰੀਲ ਤੁਸੀਂ ਕਦੋਂ ਬਣਾਈ,
ਮੈਂ ਜੀ ਦੋ ਹਜ਼ਾਰ ਇੱਕੀ ਚ ਬਣਾਈ ਸੀ ਫਸਟ ਰੀਲ।
ਕਿਹੜਾ ਗੀਤ ਗਾਇਆ ਸੀ ਉਦੋਂ?
ਗਾਣੇ ਵਿੱਚ ਕਿਹੜਾ ਗਾਣਾ ਲੱਗਿਆ?
ਹਾਂ,
ਗਗਨ ਕੋਕਰੀ ਦਾ ਗਾਣਾ ਸੀ ਜੀ।
ਬ- ਗਾ ਕੇ ਸੁਣਾਓ ਸਾਨੂੰ।
ਰਿਬਨ ਕਟਾਉਣ ਵੇਲੇ ਛੋਟੀ ਆਖਦੀ, ਰਿਬਨ ਕਟਾਉਣ ਵੇਲੇ ਛੋਟੀ ਆਖਦੀ, ਜੀਜੂ ਕਰਦਾ ਏ ਬੇਈਮਾਨੀਆਂ।
ਵੇ ਮੈਂ ਸੁਪਨੇ 'ਚ ਰੋਜ਼ ਵੇਖਦੀ, ਲਾਵਾਂ ਤੇਰੇ ਨਾਲ ਲਈ ਜਾਨੀਆਂ। ਵੇ ਮੈਂ ਸੁਪਨੇ 'ਚ ਰੋਜ਼ ਵੇਖਦੀ, ਲਾਵਾਂ ਤੇਰੇ ਨਾਲ ਲਈ ਜਾਨੀਆਂ।
ਇਹ ਕੁੜੀ ਨੂੰ ਤੁਸੀਂ ਫੇਸਬੁੱਕ, ਇੰਸਟਾਗ੍ਰਾਮ ਤੇ YouTube ਤੇ ਦੇਖਿਆ, ਇਹਦੀ ਆਵਾਜ਼ ਦੇਖੋ ਕਿਵੇਂ ਟੱਲੀ ਵਾਂਗ ਟਣਕਦੀ ਹੈ। ਤੇ ਇਹ ਬੱਚੀ ਨੂੰ Farid Khabran Faridkot Dian ਵਾਲਿਓ ਰੱਜਵਾਂ ਪਿਆਰ ਦਿਆ ਜੇ, ਇਹ ਪੁੱਤਰੀ ਜੁਗ ਜੁਗ ਜੀਵੇ, ਹੋਰ ਵਧੀਆ ਤਰੱਕੀਆਂ ਕਰੇ।
Thank you, thank you.
ਹੁਣ ਅੱਜ ਫਰੀਦਕੋਟ ਵਿਖੇ ਇਹਦਾ ਇੱਕ ਗੀਤ ਰਿਲੀਜ਼ ਹੋਇਆ, ਆਪਾਂ ਉਹ ਵੀ ਸੁਣਦੇ ਹਾਂ ਇਹਦੀ ਆਵਾਜ਼ ਵਿੱਚ ਵੀ ਉਹ ਕਿਹੜਾ ਗੀਤ ਆ, ਕੀ ਬੋਲ ਨੇ ਉਹਦੇ।
ਹਾਂਜੀ। ਹੂੰ ਹੋ ਮਾਣ ਮਾਪੇ ਕਰਦੇ ਆ ਨਖਰੋ ਜੱਟੀ ਦਾ, ਝੱਲ ਨਖਰਾ ਨਹੀਂ ਹੁੰਦਾ ਵੇ ਮਜਾਜਾ ਦੀ ਪੱਟੀ ਦਾ। ਹੋ ਮਾਣ ਮਾਪੇ ਕਰਦੇ ਆ ਨਖਰੋ ਜੱਟੀ ਦਾ, ਝੱਲ ਨਖਰਾ ਨਹੀਂ ਹੁੰਦਾ ਵੇ ਮਜਾਜਾਂ ਦੀ ਪੱਟੀ ਦਾ। ਹੋ ਮੇਰੇ ਦਾਦਾ ਜੀ ਨੂੰ ਚੋਟੀ ਦਾ ਸ਼ਿਕਾਰੀ ਆਖਦੇ, ਸਮੇਂ ਪਹਿਲਿਆਂ ਚ ਅੱਤ ਕਰਵਾਈ ਹੋਈ ਆ। ਹੋ ਤੇਰੇ ਜੇ ਛਲਾਰੂਆਂ ਨੂੰ ਟਿੱਚ ਜਾਣਦੀ ਵੇ ਮੈਂ ਦਾਦੇ ਵਾਲੀ ਰਫਲ ਚਲਾਈ ਹੋਈ ਆ।
ਚਲਾਈ ਹੋਈ ਹੈ।
ਹੋ ਤੇਰੇ ਜੇ ਛਲਾਰੂਆਂ ਨੂੰ ਟਿੱਚ ਜਾਣਦੀ ਵੇ ਮੈਂ ਦਾਦੇ ਵਾਲੀ ਰਫਲ ਚਲਾਈ ਹੋਈ ਆ। ਹੋਏ ਜੰਡ ਥੱਲੇ ਟਾਈਮ ਪਾਸ ਨਹੀਂ ਉਹ ਕਰਦੀ, ਮੁੱਛ ਵੀਰੇ ਦੀ ਗਵਾਹੀ ਇੱਜ਼ਤਾਂ ਦੀ ਭਰਦੀ। ਹੋ ਜੰਡ ਥੱਲੇ ਟਾਈਮ ਪਾਸ ਨਹੀਂ ਉਹ ਕਰਦੀ, ਮੁੱਛ ਵੀਰੇ ਦੀ ਗਵਾਹੀ ਇੱਜ਼ਤਾਂ ਦੀ ਭਰਦੀ। ਹੋ ਅਣਖਾਂ ਦੀ ਗੱਲ ਸਦਾ ਕੀਤੀ ਜੱਟੀ ਨੇ, ਤਾਂ ਹੀ ਗੁੜਤੀ ਵੀ ਬਾਪੂ ਦੀ ਦਵਾਈ ਹੋਈ ਆ। ਹੋਏ ਤੇਰੇ ਜੇ ਛਲਾਰੂਆਂ ਨੂੰ ਟਿੱਚ ਜਾਣਦੀ ਵੇ ਮੈਂ ਦਾਦੇ ਵਾਲੀ ਰਫਲ ਚਲਾਈ ਹੋਈ ਆ। ਤੇਰੇ ਜੇ ਛਲਾਰੂਆਂ ਨੂੰ ਟਿੱਚ ਜਾਣਦੀ ਵੇ ਮੈਂ ਦਾਦੇ ਵਾਲੀ ਰਫਲ ਚਲਾਈ ਹੋਈ ਆ।
ਬੱਚੀ ਦੀ ਬਹੁਤ ਸੋਹਣੀ ਆਵਾਜ਼ ਆ। ਦਾਦੇ ਵਾਲੀ ਰਫਲ ਜਿਹੜਾ ਗੀਤ ਆ ਅੱਜ ਇਹਦਾ ਰਿਲੀਜ਼ ਹੋ ਚੁੱਕਿਆ। ਤੇ ਤੁਹਾਡੇ ਕਿੰਨੇ ਫਾਲੋਅਰਸ ਨੇ?
ਮੈਂ ਇੰਸਟਾਗ੍ਰਾਮ ਤੇ ਹੈਗੇ ਜੀ ਇੱਕ ਸੌ ਸਤਾਹਠ ਕੇ, ਮਤਲਬ ਇੱਕ ਲੱਖ ਸਤਾਹਠ ਹਜ਼ਾਰ।
ਇੱਕ ਲੱਖ ਸਤਾਹਠ ਹਜ਼ਾਰ ਤੁਹਾਡੇ ਫਾਲੋਅਰਸ ਨੇ।
ਹਾਂਜੀ,
ਅਸੀਂ ਕਹਿੰਦੇ ਹਾਂ ਵੀ ਤੁਹਾਨੂੰ ਹੋਰ ਜ਼ਿਆਦਾ ਫਾਲੋਅਰਸ ਮਿਲਣ, ਤੁਹਾਨੂੰ ਇੰਨੇ ਹੀ ਪੈਸੇ ਆਇਆ ਕਰਨ ਹਰ ਮਹੀਨੇ ਦੇ।
thank you ਜੀ, Thank you ਜੀ।
ਤੇ ਹੁਣ ਜਿਹੜਾ ਤੁਸੀਂ ਇੱਕ ਗੀਤ ਹੋਰ ਸੁਣਾਇਆ ਸੀ ਸਾਨੂੰ, ਉਹ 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 ਵੀ ਸੁਣਾ ਦਿਓ।
ਹਾਂਜੀ। ਹੂੰ ਇਹ ਮੇਰਾ ਆਪਣਾ ਹੀ ਗਾਣਾ ਹੈ ਜੀ। ਹੂੰ ਹੋ ਦੇਵਾਂ ਹੁਣ ਵਾਰਨਿੰਗ ਸੁਣ ਲਈ ਮੈਂ ਸਭ ਦੀ, ਕੱਢਣਾ ਏ ਵਹਿਮ ਤੁਹਾਡਾ ਕੁੜੀ ਨਹੀਂ ਉਹ ਦੱਬਦੀ। ਹੋਏ ਆਖਦੇ ਸੀ ਜਿਹੜੇ ਕਦੇ ਹੋਣਾ ਇਹਦਾ ਕੱਖ ਨਹੀਂ, ਗੱਲ ਮੈਂ ਸੁਣਾਵਾਂ ਤੁਹਾਨੂੰ ਪੂਰੇ ਸਵਾ ਲੱਖ ਦੀ। ਇੱਕ ਰੱਬ ਦਾ ਏ ਹੱਥ ਉੱਤੋਂ ਸਿੱਧੀ ਮੇਰੀ ਮੱਤ, ਰੱਬ ਦਾ ਏ ਹੱਥ ਉੱਤੋਂ ਸਿੱਧੀ ਮੇਰੀ ਮੱਤ, ਕਦੇ ਨਾ ਮੈਂ ਕਿਸੇ ਅੱਗੇ ਹੱਥ ਅੱਡੂੰਗੀ। ਤੁਹਾਡੀ ਭੰਨਣੀ ਆ ਆਕੜ ਤੇ ਕੁੜੀ ਮੈਂ ਵੀ ਤਾਕੜ, ਨਾਮ ਵਾਲੀ ਗੁੱਡੀ ਤਾਂ ਚੜਾ ਕੇ ਛੱਡੂੰਗੀ। ਹੋ ਤੁਹਾਡੀ ਭੰਨਣੀ ਆ ਆਕੜ ਤੇ ਕੁੜੀ ਮੈਂ ਵੀ ਤਾਕੜ, ਨਾਮ ਵਾਲੀ ਗੁੱਡੀ ਤਾਂ ਚੜਾ ਕੇ ਛੱਡੂੰਗੀ। Thank you ਜੀ।
ਬਹੁਤ ਬਹੁਤ ਸ਼ੁਕਰੀਆ ਪੁੱਤਰ, ਜੁਗ ਜੁਗ ਜੀਓ। ਤੁਸੀਂ ਆਪਣਾ ਗਾਣਾ ਇਹ ਤੁਸੀਂ ਕਿੱਥੇ ਰਿਲੀਜ਼ ਕਰ ਰਹੇ ਹੋ?
ਹਾਂਜੀ ਸਰ, ਮੇਰਾ ਆਪਣਾ ਹੀ YouTube channel ਹੈ ਸਰਬਜੀਤ ਕੌਰ, ਤੇ ਆਪਾਂ ਆਪਣੇ ਪਹਿਲਾਂ ਵੀ ਗਾਣੇ ਆ ਗਏ ਉੱਥੇ ਹੀ ਰਿਲੀਜ਼ ਕੀਤੇ ਤੇ ਇਹ ਵਾਲਾ ਗਾਣਾ ਵੀ।
ਅੱਛਾ, ਤੁਹਾਡਾ ਜਿਹੜਾ ਆਪਣਾ ਚੈਨਲ ਆ ਉਹ ਤੇ ਰਿਲੀਜ਼ ਹੋਊਗਾ। ਇਹ ਸਾਜ਼ਾਂ ਨਾਲ ਹੋਊਗਾ, ਤਰੰਨਮ 'ਚ ਹੋਊਗਾ?
ਹਾਂਜੀ ਹਾਂਜੀ।
ਸਾਜ਼ਾਂ ਨਾਲ ਹੋਊਗਾ? ਸਾਜ਼ ਵੱਜਦੇ ਹੋਣਗੇ, ਢੋਲ?
ਹਾਂਜੀ ਹਾਂਜੀ, ਹਾਂਜੀ ਪੂਰੇ, ਹਾਂਜੀ ਹਾਂਜੀ, ਪੂਰੇ ਵਧੀਆ ਤਰੀਕੇ ਨਾਲ।
ਸਾਜ਼ਾਂ ਨਾਲ ਪੂਰੇ, ਜਿਵੇਂ ਦੂਜੇ ਕਲਾਕਾਰ ਹੁੰਦੇ। ਤੁਸੀਂ ਇਸ ਬੱਚੀ ਦੇ ਗੀਤ ਨੂੰ YouTube ਇਹਨਾਂ ਦਾ ਚੈਨਲ ਆ ਸਰਬਜੀਤ ਕੌਰ, ਉੱਤੇ ਇਹਨੂੰ ਵਿਚਾਰੀ ਨੂੰ ਰੱਜਵਾਂ ਪਿਆਰ ਦਿਓ, ਇਹ ਤੇ ਮਿਹਰ ਭਰਿਆ ਹੱਥ ਰੱਖੋ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਮਾਣ ਮਾਪੇ ਕਰਦੇ ਆ ਨਖਰੋ ਜੱਟੀ ਦਾ, ਹੋ ਝੱਲ ਨਖਰਾ ਨਹੀਂ ਹੁੰਦਾ ਵੇ ਮਜਾਜਾਂ ਦੀ ਪੱਟੀ ਦਾ। ਹੋ ਮਾਣ ਮਾਪੇ ਕਰਦੇ ਆ ਨਖਰੋ ਜੱਟੀ ਦਾ, ਝੱਲ ਨਖਰਾ ਨਹੀਂ ਹੁੰਦਾ ਵੇ ਮਜਾਜਾਂ ਦੀ ਪੱਟੀ ਦਾ। ਹੋ ਮੇਰੇ ਦਾਦਾ ਜੀ ਨੂੰ ਚੋਟੀ ਦਾ ਸ਼ਿਕਾਰੀ ਆਖਦੇ, ਦਾਦਾ ਜੀ ਨੂੰ ਚੋਟੀ ਦਾ ਸ਼ਿਕਾਰੀ ਆਖਦੇ, ਸਮੇਂ ਪਹਿਲਿਆਂ 'ਚ ਅੱਤ ਕਰਵਾਈ ਹੋਈ ਆ। ਹੋ ਤੇਰੇ ਜਿਹੇ ਛਲਾਰੂਆਂ ਨੂੰ ਟਿੱਚ ਜਾਣਦੀ ਵੇ ਮੈਂ ਦਾਦੇ ਵਾਲੀ ਰਫਲ ਚਲਾਈ ਹੋਈ ਆ। ਹੋ ਤੇਰੇ ਜਿਹੇ ਛਲਾਰੂਆਂ ਨੂੰ ਟਿੱਚ ਜਾਣਦੀ ਵੇ ਮੈਂ ਦਾਦੇ ਵਾਲੀ ਰਫਲ ਚਲਾਈ ਹੋਈ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ ਸਰਬਜੀਤ ਕੌਰ ਤੇ ਮੈਂ ਜੀ ਫਿਰੋਜ਼ਪੁਰ ਤੋਂ ਬਿਲੋਂਗ ਕਰਦੀ ਹਾਂ, ਸ਼ਾਇਦ ਤੁਹਾਨੂੰ ਪਤਾ ਹੀ ਹੋਏ। ਮੈਂ ਦੱਸਾਂ ਤੈਨੂੰ ਦਰ ਵੇ, ਮੇਰਾ ਸਾਹਮਣੇ ਗਲੀ ਦੇ ਵਿੱਚ ਘਰ ਵੇ, ਉੱਚਾ ਚੁਬਾਰਾ ਪਿੱਪਲ ਨਿਸ਼ਾਨੀ, ਉੱਚਾ ਚੁਬਾਰਾ ਪਿੱਪਲ ਨਿਸ਼ਾਨੀ। ਤੁਸੀਂ ਸਾਡੇ ਵਿਹੜੇ ਆਏ ਹੋ, ਤੁਹਾਡੀ ਸਾਰਿਆਂ ਦੀ ਬੜੀ ਮਿਹਰਬਾਨੀ, ਤੁਹਾਡੀ ਸਾਰਿਆਂ ਦੀ ਬੜੀ ਮਿਹਰਬਾਨੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸਪੈਸ਼ਲ ਟਾਈਮ ਕੱਢ ਕੇ ਸਾਡੇ ਲਈ ਆਉਣ ਵਾਸਤੇ। ਤੇ ਮੈਂ ਇੱਕ ਨਿਮਾਣੀ ਜਿਹੀ ਕੁੜੀ, ਇਹ ਇਹ ਸਟੇਜ ਪਰਫੋਰਮੈਂਸ ਮੇਰੀ ਫਸਟ ਪਰਫੋਰਮੈਂਸ ਆ ਤੇ ਮੈਨੂੰ ਨਹੀਂ ਪਤਾ ਕਿ ਕਿੱਦਾਂ ਡੀਲ ਕਰੀਦਾ ਨਾ ਸਾਰੇ ਵੱਡਿਆਂ ਨੂੰ। ਤੁਹਾਡਾ ਸਾਰਿਆਂ ਦਾ ਸਪੈਸ਼ਲੀ thanks ਕਿ ਤੁਸੀਂ ਆਪਦਾ ਟਾਈਮ ਕੱਢ ਕੇ ਆਏ ਹੋ ਤੇ ਪਲੀਜ਼ ਸਾਰੇ ਜਣੇ ਮੇਰਾ ਗਾਣਾ ਜ਼ਰੂਰ ਸੁਣਿਓ ਤੇ ਤੁਹਾਡੇ ਪਿਆਰ ਤੇ ਸਪੋਰਟ ਦੀ ਲੋੜ ਮੈਨੂੰ ਹਮੇਸ਼ਾ ਹੀ ਰਹੂਗੀ। ਹਾਂਜੀ, ਤੇ ਮੈਂ ਤੁਹਾਨੂੰ ਆਪਣੇ ਗਾਣੇ ਦੇ ਦੋ ਬੋਲ ਸੁਣਾਵਾਂਗੀ।